ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ। ਤੋ ਜੀ ਸਾਡੇ ਵਿਜੇ ਕੁਮਾਰ ਜੀ, ਜਿਹਨੂੰ ਅਸੀਂ ਪਿਆਰ ਨਾਲ ਵਿਜੇ ਕੁਮਾਰ ਟਿਫਨਾਂ ਵਾਲਾ ਕਹਿੰਦੇ ਆ, ਜਿਵੇਂ ਹਰ ਮਹੀਨੇ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਤੇ ਜਾਂ ਮਾਂ ਵੈਸ਼ਨੋ ਦੇਵੀ, ਹਰ ਮਹੀਨੇ ਕਿਤੇ ਨਾ ਕਿਤੇ ਕਿਸੇ ਦੇਵੀ ਦੇ ਸਥਾਨ ਤੇ ਜ਼ਰੂਰ ਦਰਸ਼ਨ ਕਰਾਉਣ ਵਾਸਤੇ ਸਾਰੀ ਸੰਗਤ ਨੂੰ ਲੈ ਕੇ ਜਾਂਦੇ ਨੇ। ਇਸ ਵਾਰ ਵੀ ਸਾਡੇ ਵਿਜੇ ਕੁਮਾਰ ਜੀ ਤਿੰਨ ਤਰੀਕ ਯਾਨੀ ਤਿੰਨ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਾਰੀ ਸੰਗਤ ਨੂੰ ਲੈ ਕੇ ਤਰਨ ਤਾਰਨ ਤੋਂ ਤਕਰੀਬਨ ਸਾਡੀ ਬੱਸ ਸਾਢੇ ਨੌ ਵਜੇ ਚੱਲੀ ਹੈ। ਰਾਤ ਅਸੀਂ ਚਿੰਤਪੁਰਨੀ ਦਰਬਾਰ ਤੇ ਪਹੁੰਚਾਂਗੇ। ਸਵੇਰੇ ਨਾਸ਼ਤਾ ਕਰਨ ਦੇ ਉਪਰੰਤ ਅਸੀਂ ਮਾਂ ਜਵਾਲਾ ਜੀ ਦੇ ਦਰਸ਼ਨ ਕਰਨ ਜਾਵਾਂਗੇ। ਦਰਸ਼ਨ ਕਰਨ ਤੋਂ ਉਪਰੰਤ ਵਾਪਸ ਮਾਂ ਚਿੰਤਪੁਰਨੀ ਦੇ ਦਰ ਤੇ ਆ ਕੇ ਸਾਰੀ ਸੰਗਤ ਨੂੰ ਲੰਗਰ ਛਕਾ ਕੇ ਗਗਨ ਕਾ ਟਿੱਲਾ, ਜਿੱਥੇ ਭੋਲੇ ਭੰਡਾਰੀ ਜੀ ਦਾ ਮੰਦਿਰ ਹੈ, ਤਕਰੀਬਨ ਕਹਿ ਸਕਦੇ ਕਿ ਸਾਢੇ ਸੱਤ ਸੌ ਅੱਠ ਸੌ ਪੌੜੀ ਹੈ ਜਿਹੜਾ ਚੜ੍ਹ ਕੇ ਜਾਣਾ ਪੈਂਦਾ, ਉਹ ਭਵਨ ਭੋਲੇ ਭੰਡਾਰੀ ਦਾ ਦਰਬਾਰ ਵੇਖਣ ਵਾਲਾ ਹੈ। ਸਾਰੀ ਸੰਗਤ ਨੂੰ ਲੈ ਕੇ ਜਾਣਗੇ। ਮੇਰੀ ਮਾਂ ਭਗਵਤੀ ਦੇ ਚਰਨਾਂ ਦੇ ਵਿੱਚ ਇਹੋ ਬੇਨਤੀ ਹੈ ਕਿ ਭਗਵਤੀ ਸਾਡੇ ਵਿਜੇ ਕੁਮਾਰ ਜੀ ਨੂੰ ਇੰਨਾ ਬਲ ਬਖਸ਼ਣਾ ਕਿ ਇਹ ਇਸੇ ਤਰ੍ਹਾਂ ਹੀ ਸਮੂਹ ਸੰਗਤ ਦੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਵੇਂ ਬੱਸ ਖੜਦੇ ਨੇ, ਇਸੇ ਤਰ੍ਹਾਂ ਹੀ ਹਰ ਵਾਰੀ ਹਰ ਮਹੀਨੇ ਮਾਤਾ ਭਗਵਤੀ ਦੇ ਦਰਬਾਰ ਤੇ ਦਰਸ਼ਨ ਕਰਵਾਉਣ ਜ਼ਰੂਰ ਜਾਣ। ਸਾਡੇ ਵੈਸੇ ਸੰਗਤਾਂ ਨੇ ਨਾ ਖਾਸ ਤੌਰ ਤੇ ਕਿਹਾ ਕਿ ਨਾ ਮਨਸਾ ਦੇਵੀ ਦੇ ਦਰ ਤੇ ਨਾ ਦਰਸ਼ਨ ਕਰਨ ਵਾਸਤੇ ਨਹੀਂ ਲਗਾਏ। ਮਨਸਾ ਦੇਵੀ ਦਾ ਦਰਬਾਰ ਜਿਹੜਾ ਚੰਡੀਗੜ੍ਹ ਦੇ ਵਿੱਚ ਹੈ, ਕਹਿੰਦੇ ਕਿ ਉੱਥੇ ਦਰਸ਼ਨ ਕਰਨ ਵਾਸਤੇ ਵੀ ਜਾਓ। ਹੋ ਸਕਿਆ ਜੇਕਰ ਮਾਂ ਮਨਸਾ ਦੇਵੀ ਨੇ ਚਾਹਿਆ, ਭਗਵਤੀ ਨੇ ਚਾਹਿਆ ਤੇ ਉੱਥੇ ਵੀ ਦਰਸ਼ਨ ਕਰਨ ਜਾਵਾਂਗੇ। ਪੰਜ ਛੇ ਮਹੀਨੇ ਪਹਿਲਾਂ ਪਟਿਆਲੇ ਮਾਂ ਕਾਲੀ ਮਾਤਾ ਦੇ ਦਰਸ਼ਨ ਵੀ ਕਰਕੇ ਆਏ ਹਾਂ। ਇੱਕ ਵਾਰੀ ਫਿਰ ਸੰਗਤ ਕਹਿ ਰਹੀ ਹੈ ਕਿ ਉੱਥੇ ਚੱਲੀਏ। ਮੇਰੀ ਪਰਸਨਲ ਇਹਨਾਂ ਨੂੰ ਇਹੋ ਹੈ ਕਿ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਾ ਲਿਆਓ, ਬਾਂਕੇ ਬਿਹਾਰੀ ਜੀ ਨੂੰ ਵੀ ਮਥੁਰਾ ਜਾ ਕੇ ਮਿਲ ਆਈਏ। ਬਾਕੀ ਜਦੋਂ ਉਹਨਾਂ ਨੇ ਬੁਲਾਣਾ ਹੈ, ਉਦੋਂ ਹੀ ਜਾ ਹੋਣਾ ਹੈ। ਬੋਲ ਸੱਚੇ ਦਰਬਾਰ ਕੀ। ਸੰਗਤਾਂ ਨੇ ਡੇਰਾ ਲਾਇਆ, ਮੰਦਰਾਂ ਦੇ ਬੂਹੇ ਖੋਲ ਦਿਓ। ਮੈਂ ਬਹਿ ਗਿਆ ਬੂਹਾ ਮਲ ਕੇ, ਆਸਾਂ ਦਾ ਪੱਲਾ ਅੱਡ ਕੇ। ਮੈਂ ਬਹਿ ਗਿਆ ਬੂਹਾ ਮਲ ਕੇ, ਆਸਾਂ ਦਾ ਪੱਲਾ। ਮੈਂ ਖਾਲੀ ਨਹੀਂ ਹੋ ਜਾਣਾ, ਤੇਰੇ ਦਰ ਦਰਵਾਜ਼ੇ ਮਲ ਕੇ। ਖਾਲੀ ਨਹੀਂ ਹੋ ਜਾਣਾ, ਤੇਰੇ ਦਰ ਦਰਵਾਜ਼ੇ ਮਲ ਕੇ। ਦੇ ਦਰਸ਼ਨ ਮਹਾਮਾਇਆ, ਦੇ ਦਰਸ਼ਨ ਮਹਾਮਾਇਆ, ਮੰਦਰਾਂ ਦੇ ਬੂਹੇ ਖੋਲ ਦਿਓ। ਸੰਗਤਾਂ ਨੇ ਡੇਰਾ ਲਾਇਆ, ਮੰਦਰਾਂ ਦੇ ਬੂਹੇ ਖੋਲ ਦਿਓ।
ਮੈਂ ਆਇਆ, ਮੈਂ ਆਇਆ, ਮੰਦਰਾਂ ਦੇ ਬੂਹੇ ਖੋਲ ਦਿਓ। ਮੈਂ ਕਦ ਦਾ ਪਿਆ ਉਡੀਕਾਂ, ਕਦੋਂ ਆਏਗੀ ਮੇਰੀ ਵਾਰੀ? ਕਦ ਦਾ ਪਿਆ ਉਡੀਕਾਂ, ਕਦੋਂ ਆਏਗੀ ਮੇਰੀ ਵਾਰੀ? ਤੇਰਾ ਦੀਦਾਰ ਨਹੀਂ ਹੋਇਆ, ਮੇਰੀ ਉਮਰ ਬੀਤ ਗਈ ਸਾਰੀ। ਤੇਰਾ ਦੀਦਾਰ ਨਹੀਂ ਹੋਇਆ, ਮੇਰੀ ਉਮਰ ਬੀਤ ਗਈ ਯਾਰੀ। ਮੈਂ ਤੇਰਾ ਨਾਮ ਤੇ ਆਇਆ, ਮੰਦਰਾਂ ਦੇ ਬੂਹੇ ਖੋਲ ਦਿਓ। ਮੈਂ ਤੇਰਾ ਨਾਮ ਤੇ ਆਇਆ, ਮੰਦਰਾਂ ਦੇ ਬੂਹੇ ਖੋਲ ਦਿਓ। ਸੰਗਤਾਂ ਨੇ ਡੇਰਾ ਲਾਇਆ, ਮੰਦਰਾਂ ਦੇ ਬੂਹੇ ਖੋਲ ਦਿਓ। ਮੈਂ ਆਇਆ, ਮੈਂ ਆਇਆ, ਮੰਦਰਾਂ ਦੇ ਬੂਹੇ ਖੋਲ ਦਿਓ, ਬੂਹੇ ਖੋਲ ਦਿਓ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ। ਉਹ ਗੁਥਲੀ ਖੋਲ ਦਾਤੀਏ, ਹੁਣ ਤੇ ਸਾਡੀ ਵਾਰੀ ਆਈ। ਗੁਥਲੀ ਖੋਲ ਦਾਤੀਏ, ਹੁਣ ਤੇ ਸਾਡੀ ਵਾਰੀ ਆਈ।
ਦਾਤੀਏ, ਹੁਣ ਤੇ ਸਾਡੀ ਵਾਰੀ ਆਈ।
ਤੇਰੇ ਦਰ ਤੇ ਝੋਲੀ ਅੱਡ ਕੇ ਜਿਸਨੇ ਅਰਜ ਗੁਜ਼ਾਰੀ, ਤੇਰੇ ਦਰ ਤੇ ਝੋਲੀ ਅੱਡ ਕੇ
ਅਰਜ ਗੁਜ਼ਾਰੀ।
ਹੇ ਮਹਾਮਾਈ, ਤੂੰ ਤੇ ਉਸਦੀ ਵਿਗੜੀ ਗੱਲ ਬਣਾਈ। ਗੁਥਲੀ ਖੋਲ ਦਾਤੀਏ, ਹੁਣ ਤੇ ਸਾਡੀ ਵਾਰੀ ਆਈ।
ਦਾਤੀਏ, ਹੁਣ ਤੇ ਸਾਡੀ ਵਾਰੀ ਆਈ।
ਝੜੇ ਵੀ ਚੁੱਕ ਗਏ ਤੇਰੇ ਦੁਆਰੇ, ਤੂੰ ਮਾਂ ਬਾਹੋਂ ਫੜ ਫੜ ਤਾਰੇ। ਚੰਗੇ ਤਾਰੇ, ਮੰਦੇ ਤਾਰੇ, ਜਨਮ ਜਨਮ ਦੇ ਕੰਗਲੇ ਤਾਰੇ, ਜਨਮ ਜਨਮ ਦੇ ਕੰਗਲੇ ਤਾਰੇ। ਜਦੋਂ ਦਿਆਲੂ ਤੂੰ ਮਾਂ ਹੋਈ, ਐਸੀ ਚਾਦਰ ਸਭ ਦੀ ਧੋਈ। ਕਰਮਾਂ ਮਾਰੇ ਅਸੀਂ ਰਹਿ ਗਏ, ਕਰਮਾਂ ਮਾਰੇ ਅਸੀਂ ਰਹਿ ਗਏ। ਦਿੱਤੀ ਰੋਜ਼ ਦੁਹਾਈ। ਗੁਥਲੀ ਖੋਲ ਦਾਤੀਏ, ਹੁਣ ਤੇ ਸਾਡੀ ਵਾਰੀ।